ਗੜ੍ਹਸ਼ੰਕਰ ਹੁਸ਼ਿਆਰਪੁਰ ਸੜਕ ਤੇ ਪੈਂਦੇ ਪਿੰਡ ਬੇੜੋਸਰ ਨੇੜੇ ਇੱਕ CTUT ਦੀ ਬੱਸ ਅਤੇ ਸਵਿਫਟ ਕਾਰ ਵਿਚਕਾਰ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਦੇ ਪਰਖੱਚੇ ਤੱਕ ਉੱਡ ਗਏ। ਕਾਰ ਸਵਾਰ ਜ਼ਖਮੀ ਵਿਅਕਤੀਆਂ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ ਭੇਜਿਆ ਗਿਆ।
ਹੁਸ਼ਿਆਰਪੁਰ ਤੋਂ ਚੰਡੀਗੜ੍ਹ ਲੈ ਆ ਰਹੇ ਸੀ ਤੇ ਜਦੋਂ ਬਡੇਸਰੋਂ ਕੋਲ ਪਹੁੰਚੀ ਆ ਤੇ ਅੱਗੇ ਮੇਰੀ ਲਾਈਨ ਦੇ ਵਿੱਚ ਹੀ ਇਹ ਵੀ ਉਸੇ ਲਾਈਨ ਦੇ ਵਿੱਚ ਗੱਡੀ ਖੜੀ ਸੀ, ਅੱਗੇ ਕਾਰ। ਜਰਕ ਗੱਡੀ ਜਦੋਂ 50 ਕੁ ਫੁੱਟ ਪਿੱਛੇ ਗੱਡੀ ਰਹਿ ਗਈ, ਗੱਡੀ ਓਵਰਟੇਕ ਕਰਨ ਦੇ ਦੂਸਰੀ ਲਾਈਨ 'ਚੋਂ ਗੱਡੀ ਪਾਈ ਹੈ ਤੇ ਉਹ ਖੜੀ ਗੱਡੀ ਨੇ ਇੱਕ ਬਿਨਾਂ ਇੰਡੀਕੇਟਰ ਲਗਾਏ ਇੱਕਦਮ ਗੱਡੀ ਸਾਈਡ ਨੂੰ ਰੋਡ ਤੇ ਜਾ ਰਹੇ ਨੂੰ ਮੋੜਤੀ ਰਾਈਟ ਸਾਈਡ, ਜਿਸ ਕਾਰਨ ਗੱਡੀ ਕਾਰ ਦੇ ਵਿੱਚ ਵੀ ਵੱਜੀ ਤੇ ਰਾਈਟ ਸਾਈਡ ਉਤਰ ਕੇ ਦਰਖਤ 'ਚ ਵੀ ਵੱਜੀ। ਪਰ ਫਿਰ ਵੀ ਸਵਾਰੀਆਂ ਦਾ ਤੇ ਕਾਰ ਵਾਲਿਆਂ ਦਾ ਕੋਈ ਵੀ ਮਤਲਬ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਕਾਰ ਵਾਲਿਆਂ ਦਾ ਬਹੁਤ ਮਾਈਨਰ ਸੱਟਾਂ ਲੱਗੀਆਂ, ਪਰ ਪਰਮਾਤਮਾ ਦੀ ਕਿਰਪਾ ਨਾਲ ਸਭ ਦਾ ਬਚਾਅ ਹੋ ਗਿਆ। ਹਾਂਜੀ, CTU।
ਜੀ। ਕਿਹੜੀ ਸੀ?
CTU, ਹਾਂਜੀ, ਚੰਡੀਗੜ੍ਹ ਟਰਾਂਸਪੋਰਟ।